ਸਾਨੂੰ ਇੱਥੇ 1000 ਤੋਂ ਵੱਧ ਬੂਟਾ ਜਿਹੜਾ ਆ ਆਪਣੇ ਦੇ ਪੋਲੋ ਗਰਾਊਂਡ ਵਿੱਚ ਲੱਗ ਚੁੱਕਿਆ। ਆਏ ਸਾਲ ਇਹ ਬੂਟੇ ਲਾਏ ਵੀ ਜਾਂਦੇ ਆ। ਜਨਹਿਤ ਸਮਿਤੀ ਇਹਨਾਂ ਕੋਲੇ ਰੋਜ਼ ਸਵੇਰ ਦੇ ਟਾਈਮ ਇੱਕ ਦਾਤੀ ਤੇ ਇੱਕ ਦੂਜਾ ਖੁਰਪਾ ਤੇ ਸਾਰਾ ਕੁਝ ਹੁੰਦਾ ਵੀ ਜਿੱਥੇ ਵੀ ਮਿਲਦਾ ਉੱਥੇ ਕੰਮ ਕਰਦੇ ਆ। ਇਹ ਬਹੁਤ ਵਧੀਆ ਉਪਰਾਲਾ ਆ ਕਿਉਂਕਿ ਸਾਨੂੰ ਆਕਸੀਜਨ ਦੀ ਲੋੜ ਆ। ਇਸ ਕਰਕੇ ਜਿਵੇਂ ਕਰੋਨਾ ਵੇਲੇ ਸਾਨੂੰ ਪਤਾ ਲੱਗਿਆ ਆਕਸੀਜਨ ਦਾ ਸਿਲੰਡਰ ਕਿੰਨਾ ਮਹਿੰਗਾ ਮਿਲਦਾ ਸੀ।
ਅਸਲ ਜਨਹਿਤ ਸਮਿਤੀ ਵੱਲੋਂ ਰੁੱਖ ਲਾਏ ਗਏ ਆ, ਦੱਸੋ।
ਇਹ ਬਹੁਤ ਵਧੀਆ ਉਪਰਾਲਾ ਵਿਨੋਦ ਸ਼ਰਮਾ ਜੀ ਵੱਲੋਂ। ਇਹ 10 ਸਾਲ ਦੇ ਕਰੀਬ ਹੋ ਗਿਆ ਸਾਨੂੰ ਇੱਥੇ 1000 ਤੋਂ ਵੱਧ ਬੂਟਾ ਜਿਹੜਾ ਆ ਆਪਣੇ ਦੇ ਪੋਲੋ ਗਰਾਊਂਡ ਵਿੱਚ ਲੱਗ ਚੁੱਕਿਆ। ਆਏ ਸਾਲ ਇਹ ਬੂਟੇ ਲਾਏ ਵੀ ਜਾਂਦੇ ਆ ਤੇ ਉਹਨਾਂ ਨੂੰ ਪਾਲੇ ਵੀ ਜਾਂਦੇ ਆ। ਤੇ ਜਿਹੜੇ ਪਹਿਲੇ ਪਿਛਲੇ ਸਾਲ ਦੇ ਲੱਗੇ ਹੋਏ ਸੀਗੇ, ਸਾਉਣ ਦੇ ਮਹੀਨੇ 'ਚ ਉਹਨਾਂ ਦੀਆਂ ਲਗਨਾਂ ਵਾਧੂ ਐਕਸਟਰਾ ਨਿਕਲ ਆਉਂਦੀਆਂ, ਉਹ ਵੀ ਕਟਿੰਗ ਵੀ ਕੀਤੀ ਵੀ ਇੱਥੇ ਤੁਹਾਨੂੰ ਦਿਖਾਵਾਂਗੇ ਤੇ ਨਾਲੇ ਬੂਟੇ ਲਾ ਰਹੇ ਆ। ਨਾਲ ਅਸੀਂ ਨਵੇਂ ਬੱਚਿਆਂ ਨੂੰ ਵੀ ਜੋੜ ਰਹੇ ਆ ਕਿਉਂਕਿ 15 ਅਗਸਤ ਦਾ ਪ੍ਰੋਗਰਾਮ ਚੱਲ ਰਿਹਾ ਸੀਗਾ, ਉੱਥੇ ਜਿਹੜੇ ਨਵੇਂ ਬੱਚੇ ਸੀ, ਤਾਂ ਕਿ ਜਿੰਨੇ ਚਿਰ ਅਸੀਂ ਨਵੀਂ ਜਨਰੇਸ਼ਨ ਨੂੰ ਨਾਲ ਨਹੀਂ ਜੋੜਾਂਗੇ ਓਨਾ ਚਿਰ ਤੱਕ ਇਹ ਕੰਮ ਸਿਰੇ ਨਹੀਂ ਚੜ੍ਹਨਾ। ਇਸ ਕਰਕੇ ਜਿਵੇਂ ਹੁਣ ਨਵੇਂ ਦੋ ਮੁੰਡੇ ਨਾਲ ਸਾਡੇ ਆ, ਇਹ ਵੀ ਜਨ ਸਮਿਤੀ 'ਚ ਅੱਜ ਸ਼ਾਮਲ ਕੀਤੇ, ਆਪਣੇ ਤੌਰ 'ਤੇ ਇੱਥੇ ਬੂਟੇ ਲਾਉਂਦੇ ਸੀਗੇ, ਇਹਨਾਂ ਨੂੰ ਅਸੀਂ ਸ਼ਾਮਲ ਕੀਤਾ। ਜਿਵੇਂ ਸਾਡੇ ਗਰੇਵਾਲ ਸਾਹਿਬ ਆ, ਇਹਨਾਂ ਨਾਲ ਪਰਵਿੰਦਰ ਜੀ ਆ, ਇਹਨਾਂ ਨੇ ਬੂਟਿਆਂ ਦਾ ਬਹੁਤ ਕੀਤਾ। ਜਨਹਿਤ ਸਮਿਤੀ ਇਹਨਾਂ ਕੋਲੇ ਰੋਜ਼ ਸਵੇਰ ਦੇ ਟਾਈਮ ਇੱਕ ਦਾਤੀ ਤੇ ਇੱਕ ਦੂਜਾ ਖੁਰਪਾ ਤੇ ਸਾਰਾ ਕੁਝ ਹੁੰਦਾ ਵੀ ਜਿੱਥੇ ਵੀ ਮਿਲਦਾ ਉੱਥੇ ਕੰਮ ਕਰਦੇ ਆ। ਇਹ ਬਹੁਤ ਵਧੀਆ ਉਪਰਾਲਾ ਆ ਕਿਉਂਕਿ ਸਾਨੂੰ ਆਕਸੀਜਨ ਦੀ ਲੋੜ ਆ। ਇਸ ਕਰਕੇ ਜਿਵੇਂ ਕਰੋਨਾ ਵੇਲੇ ਸਾਨੂੰ ਪਤਾ ਲੱਗਿਆ ਆਕਸੀਜਨ ਦਾ ਸਿਲੰਡਰ ਕਿੰਨਾ ਮਹਿੰਗਾ ਮਿਲਦਾ ਸੀ, ਇਹ ਸਾਨੂੰ ਕੁਦਰਤ ਵੱਲੋਂ ਫ੍ਰੀ ਮਿਲਿਆ ਹੋਇਆ। ਇਹ ਕਰਕੇ ਇਹਨੂੰ ਸਾਨੂੰ ਵੱਧ ਤੋਂ ਵੱਧ ਰੁੱਖ ਲਾਓ ਤੇ ਲਾ ਕੇ ਨਾਲ ਉਹਨਾਂ ਨੂੰ ਪਾਲੋ ਵੀ ਤੇ ਉਹਨਾਂ 'ਤੇ ਰੋਜ਼ ਦੀ ਰੋਜ਼ ਨਿਗਾਹ ਰੱਖੋ। ਜਿਸ ਤਰ੍ਹਾਂ ਕਿ 5 ਸਾਲ ਤੱਕ ਦੇ ਬੱਚੇ ਨੂੰ ਮਾਂ ਆਪਣੇ ਬੱਚੇ ਨੂੰ ਪਾਲਦੀ ਆ, ਜਿਵੇਂ ਪੰਛੀ ਆ, ਜਾਨਵਰ ਆ, ਉਹ ਵੀ ਆਪਦੇ ਬੱਚੇ ਨੂੰ ਪਾਲਦੇ ਆ। ਇਹ ਜਿਹੜੇ ਦਰੱਖਤ ਆ ਵੀ ਸਾਡੇ ਇੱਕ ਬੱਚੇ ਆ, ਇਹਨਾਂ ਨੂੰ ਪਾਲਣਾ ਸਾਡੀ ਜ਼ਿੰਮੇਵਾਰੀ, ਇਕੱਲਾ ਲਾਉਣਾ ਨਹੀਂਗਾ। ਜਿਵੇਂ ਕਹਿੰਦੇ ਇੱਕ ਬੱਚਾ ਪੈਦਾ ਕਰਨਾ ਕਿ ਸਾਡੀ ਜ਼ਿੰਮੇਵਾਰੀ ਨਾਲੋਂ ਉਹਨਾਂ ਤੋਂ ਵੱਧ ਜ਼ਿੰਮੇਵਾਰੀ ਸਾਡੀ ਇਹਨੂੰ ਪਾਲਣਾ। ਇਸ ਕਰਕੇ ਇਹਨੂੰ ਪਾਲਾਂਗੇ ਤਾਂ ਹੀ ਹੁਣ ਇਹ ਹਰਾ ਭਰਾ ਜਿਹੜਾ ਸਾਨੂੰ ਪੋਲੋ ਗਰਾਊਂਡ ਦਿਖ ਰਿਹਾ। ਜਨਹਿਤ ਸਮਿਤੀ ਤੇ ਨਾਲ ਜਿੰਨੇ ਸਾਰੇ ਸਾਡੇ ਸੋਸ਼ਲ ਵਰਕਰ ਆ, ਉਹਨਾਂ ਨੇ ਸਾਰਿਆਂ ਨੇ ਰਲ ਕੇ ਇਹਦਾ ਉਪਰਾਲਾ ਕੀਤਾ।
ਸਰ, ਮੈਂ ਵਿਨੋਦ ਸ਼ਰਮਾ ਜਨਹਿਤ ਸਮਿਤੀ ਤੋਂ, ਮੇਰੇ ਨਾਲ ਐਸਪੀ ਸਾਹਿਬ ਰਿਟਾਇਰਡ ਮਨਦੀਪ ਬਰਾੜ ਜੀ, ਨਾਲ ਮੈਡਮ ਸਾਡੇ ਅਸ਼ੋਕ ਬਾਲਾ ਜੀ, ਗਰੇਵਾਲ ਸਾਹਿਬ ਇਹਨਾਂ ਦੇ ਬੇਟੇ ਆ, ਨਾਲ ਹੀ ਸਾਡੇ ਜੋਸ਼ੀ ਸੀ ਪ੍ਰਦੀਪ ਜੀ, ਪਰਾਸ਼ਰ ਸਾਹਿਬ ਤੇ ਸਾਡੇ ਨਾਲ ਦੋ ਯੰਗ ਬੱਚੇ ਆ, ਪ੍ਰਦੀਪ
ਜਿਵੇਂ ਨਵੇਂ ਮੁੰਡੇ ਅਸੀਂ
ਪ੍ਰਦੀਪ ਸਿੰਘ ਜੀ ਚੇਤਵਿੰਦਰ ਜੀ।
ਤੇ ਚੇਤਵਿੰਦਰ ਜੀ। ਇਹ ਪੋਲੋ ਗਰਾਊਂਡ 'ਚ ਆਲਰੇਡੀ ਇੱਥੇ ਬੂਟਿਆਂ ਦੀ ਦੇਖਭਾਲ ਕਰ ਰਹੇ। ਅਸੀਂ ਲਗਾਤਾਰ ਪੋਲੋ ਗਰਾਊਂਡ ਦੇ ਵਿੱਚ ਅੱਜ ਅਸੀਂ ਹੋਰ ਵੀ ਸਾਡੇ ਬਾਕਸਿੰਗ ਦੇ ਸੀ ਜਾਂ ਬੱਚੇ ਸੀ, ਸੈਰ ਕਰਨ ਬੂਟੇ ਲਵਾਏ ਆ।
ਗੁੜੀਆ।
ਤੇ ਮੈਂ ਕੋਸ਼ਿਸ਼ ਕਰ ਰਿਹਾ ਸੀ, ਅਸੀਂ ਪਿਛਲੇ 10 ਸਾਲਾਂ ਤੋਂ ਇੱਥੇ ਅਸੀਂ 1000 ਕੁ ਬੂਟਾ ਲਗਾਇਆ। ਤੁਸੀਂ ਦੇਖਿਆ ਹੋਣਾ ਟਰੈਕ ਦੇ ਵਿੱਚ ਤੇ ਕੀ ਨਾਮ ਬੇਟਾ?
ਜੋਤੀ ਸਰ।
ਜੋਤੀ ਇਹ ਬਾਕਸਿੰਗ ਦੀ ਟ੍ਰੇਨਿੰਗ ਲੈ ਰਹੀ ਹੈ। ਇਸ ਤੋਂ ਅੱਜ ਬੂਟੇ ਲਵਾਏ ਆ ਤੇ ਸਾਨੂੰ ਉਮੀਦ ਹੈ ਵੀ ਇਹ ਬੂਟੇ ਫਿਊਚਰ ਦੇ ਵਿੱਚ ਸਾਨੂੰ ਪੋਲੋ ਗਰਾਊਂਡ ਜਿਹੜੇ ਸੈਰ ਕਰਦੇ ਆ ਤੇ ਅਸੀਂ ਉਹਨੂੰ ਬੂਟਿਆਂ ਨੂੰ ਲਾ ਕੇ ਮੇਨਟੇਨ ਵੀ ਕਰਦੇ ਹਾਂ। ਮੈਂ ਲੋਕਾਂ ਨੂੰ ਇਹ ਰਿਕੁਐਸਟ ਕਰਾਂਗਾ, ਸਾਡੇ ਨਾਲ ਤੁਸੀਂ ਜੁੜੋ। ਸਾਡਾ ਜਿਹੜੇ ਪ੍ਰੋਜੈਕਟ ਹੈ, ਮੈਡੀਕਲ ਦਾ ਹੈ, ਪਲਾਂਟੇਸ਼ਨ ਦਾ ਹੈ, ਐਜੂਕੇਸ਼ਨ ਦਾ ਹੈ, ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਲੋਕਾਂ ਦੀ ਹੈਲਪ ਕਰ ਸਕੀਏ। ਇੱਕ ਇਨਵਾਇਰਮੈਂਟ ਨੂੰ ਅੱਛਾ ਬਣਾਉਣ ਵਾਸਤੇ ਸਾਡੀ ਕੋਸ਼ਿਸ਼ ਹੈ। ਅਸੀਂ ਇੱਥੇ 100 ਤੋਂ ਉੱਪਰ ਅੱਜ ਬੂਟਾ ਲਗਾਵਾਂਗੇ ਉਰੇ। ਸਾਡਾ ਇੱਛਾ ਵੀ ਇਸ 3 ਮਹੀਨੇ ਦੇ ਵਿੱਚ 1000 ਤੋਂ ਬੂਟਾ ਉੱਪਰ ਲਵਾਈਏ। ਆਲਰੇਡੀ 300-400 ਬੂਟਾ ਲਵਾ ਚੁੱਕੇ ਹਾਂ ਤੇ ਅਗਲੇ ਹਫਤੇ ਅਸੀਂ IT ਬੱਚਿਆਂ ਦਾ ਕਾਲਜ ਆ ਨਾਭਾ ਰੋਡ 'ਤੇ, ਉੱਥੇ ਵੀ ਅਸੀਂ 200-300 ਬੂਟਾ ਲਗਾ ਰਹੇ ਹਾਂ। ਤੇ ਮੈਂ ਲੋਕਾਂ ਨੂੰ ਰਿਕੁਐਸਟ ਕਰਦਾ, ਆਪਾਂ ਨੂੰ ਆਪਣੇ ਜਨਮ ਦਿਨ 'ਤੇ, ਮੈਰਿਜ ਐਨੀਵਰਸਰੀ 'ਤੇ ਬੂਟੇ ਲਗਾਉਣੇ ਚਾਹੀਦੇ ਤਾਂ ਕਿ ਇਨਵਾਇਰਮੈਂਟ ਅੱਛਾ ਹੋ ਸਕੇ, ਆਪਾਂ ਬਿਮਾਰੀਆਂ ਤੋਂ ਬਚ ਸਕੀਏ। ਤੁਸੀਂ ਸਾਡੇ ਮੈਂਬਰ ਬਣੋ, ਜਿਹੜਾ ਅਮਾਊਂਟ ਡੋਨੇਟ ਕਰੋਗੇ ਉਹਨੂੰ ਅਸੀਂ ਬੜੀ ਅੱਛੀ ਤਰ੍ਹਾਂ ਯੂਜ਼ ਕਰਾਂਗੇ ਔਰ ਲੋਕਾਂ ਨੂੰ ਇਹ ਵਿਸ਼ਵਾਸ ਦਿੰਦੇ ਹਾਂ ਵੀ ਸਾਡੇ ਤੁਸੀਂ ਮੈਂਬਰ ਬਣੋ।